ਖਬਰਾਂ ਵਾਲੇ ਬਲੌਗ ਦੇ ਵਿੱਚ ਅੱਜ ਤੁਸੀਂ ਦੇਖੋਗੇ ਕਿ ਗੁਰਦੁਆਰਾ ਤਲਣ ਸਾਹਿਬ ਦੇ ਵਿੱਚ ਗੁਰਪੁਰਬ ਦੇ ਮੌਕੇ ਦੇਖਦੇ ਹਾਂ ਸੰਗਤਾਂ ਦਾ ਕਿੰਨਾ ਇਕੱਠ ਹੋਇਆ ਤੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ ਗੁਰਪੁਰਬ ਨੂੰ ਲੈ ਕੇ। ਤੇ ਆਓ ਚੱਲਦੇ ਹਾਂ ਤੇ ਬਣਾਉਂਦੇ ਹਾਂ ਅੱਜ ਵਲੋਗ, ਖਬਰਾਂ ਵਾਲਾ ਬਲੋਗ। ਸੋ ਆਹ ਰੋਡ ਜਿਹੜੀ ਜਾ ਰਹੀ ਹੈ ਤਲਣ ਸਾਹਿਬ ਗੁਰਦੁਆਰਾ ਦੇ ਵੱਲ ਜਾ ਰਹੀ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਦੇਖਦੇ ਹਾਂ ਕਿੰਨਾ ਕੁ ਇਕੱਠ ਹੋਇਆ ਹੈ ਸੰਗਤਾਂ ਦਾ। ਸੋ ਹੁਣ ਬਸ ਗੁਰਦੁਆਰਾ ਤਲਣ ਸਾਹਿਬ ਅਸੀਂ ਪਹੁੰਚਣ ਵਾਲੇ ਹਾਂ ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਕਿ ਕਿੰਨਾ ਕੁ ਲੋਕਾਂ ਦੇ ਵਿੱਚ ਉਤਸ਼ਾਹ ਹੈ ਗੁਰਪੁਰਬ ਨੂੰ ਲੈ ਕੇ ਤੇ ਕਿੰਨੀਆਂ ਸੰਗਤਾਂ ਆਈਆਂ ਹੋਈਆਂ ਨੇ ਅੱਜ ਮੱਥਾ ਟੇਕਣ ਗੁਰਦੁਆਰਾ ਤਲਣ ਸਾਹਿਬ ਵਿਖੇ। ਕਿਸ਼ ਅੱਗੇ ਬੈਠਾ ਹੋਇਆ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਣ ਵਾਲੇ ਹਾਂ ਤੇ ਸੜਕ ਦੇ ਉੱਤੇ ਆ ਗਏ। ਇਹ ਕਿੰਨਾ ਖੁਸ਼ ਹੈਗਾ ਦੇਖੋ ਜੀ। ਆਹ ਦੇਖੋ ਜੀ, ਜੱਸ ਬੈਠਾ ਹੈ ਤੇ ਜੱਸ ਦੀ ਮੰਮੀ ਪਿੱਛੇ ਬੈਠੀ ਹੈ। ਸਕੂਟਰੀ ਵੱਡੀ ਲੈਣ ਦਾ ਫਾਇਦਾ ਹੋ ਗਿਆ ਸਾਨੂੰ, ਹੁਣ ਅਸੀਂ ਆਰਾਮ ਨਾਲ ਬਹਿ ਜਾਂਦੇ ਹਾਂ। ਤੁਸੀਂ ਦੇਖ ਰਹੇ ਹੋ ਕਿਵੇਂ ਬਾਜ਼ਾਰ ਸਜਿਆ ਹੋਇਆ ਹੈ। ਗੁਰਪੁਰਬ ਦੇ ਮੌਕੇ ਤੇ ਕਾਫੀ ਸੰਗਤਾਂ ਅੱਜ ਦਰਸ਼ਨ ਕਰਨ ਦੇ ਲਈ ਆ ਰਹੀਆਂ ਨੇ ਬਾਬਾ ਨਿਹਾਲ ਸਿੰਘ ਗੁਰਦੁਆਰਾ ਤਲਣ ਸਾਹਿਬ ਦੇ ਵਿੱਚ। ਦੂਰੋਂ ਦੂਰੋਂ ਸੰਗਤਾਂ ਆਈਆਂ ਨੇ ਇੱਥੇ ਮੱਥਾ ਟੇਕਣ ਦੇ ਲਈ ਅੱਜ ਬਾਬਾ ਨਿਹਾਲ ਸਿੰਘ ਤਲਣ ਸਾਹਿਬ ਗੁਰਦੁਆਰੇ। ਗੁਰਪੁਰਬ ਦਾ ਮੌਕਾ ਹੈ, ਇਸ ਲਈ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਅੱਜ ਜੋੜਾ ਘਰ ਹੈ। ਇੱਥੇ ਤੁਸੀਂ ਆਪਣੇ ਬੂਟ ਜਾਂ ਚੱਪਲ ਜੋ ਵੀ ਕੰਮ ਕਰਾ ਸਕਦੇ ਹੋ।
ਕਹਿੰਦੀ ਮੰਮੀ ਕਹਿ ਆਊਗੇ ਤੇ ਮੈਂ ਕਿਹਾ ਤੁਸੀਂ ਪਹਿਲਾਂ ਦੱਸ ਦਿੰਦੇ, ਮੈਂ ਕਿਹਾ ਚਾਬੀ ਦੇਣਾ।
ਹਿੰਦੂ ਵੱਡਾ ਕਿ ਮੁਸਲਮਾਨ? ਸਾਰੇ ਗਰੀ ਬਰੀ ਬਗਾ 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 ਬਗਾ। ਪੁੱਛਣ ਗੱਲ ਪੁੱਛਣ ਕਿਤਾਬ ਹਿੰਦੂ ਵੱਡਾ, ਹਿੰਦੂ ਵੱਡਾ ਕਿ ਮੁਸਲਮਾਨੋ? ਬਾਬਾ ਆਖੇ ਹਾਜੀਆਂ, ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, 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 ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ, ਬਾਬਾ ਆਖੇ ਹਾਜੀਆਂ।
ਆਹ ਲੰਗਰ ਹਾਲ ਹੈ ਜੀ, ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਲੰਗਰ ਹਾਲ। ਸੰਗਤਾਂ ਲੰਗਰ ਖਾਣ ਦੇ ਲਈ ਅੱਗੇ ਵੱਧ ਰਹੀਆਂ ਨੇ ਤੇ ਮੈਂ ਵੀ ਲੰਗਰ ਖਾਣ ਦੇ ਲਈ ਹੁਣ ਜਾਵਾਂਗਾ ਅੰਦਰ ਤੇ ਲੰਗਰ ਖਾ ਕੇ ਫਿਰ ਬਾਕੀ ਦੀ ਵੀਡੀਓ ਬਣਾਉਣਾ, ਠੀਕ ਹੈ। ਲੰਗਰ ਖਾਣਾ? ਪਲੇਟਾਂ ਲੈ ਲਈਆਂ ਜੀ, ਹੁਣ ਅਸੀਂ ਲੰਗਰ ਖਾਵਾਂਗੇ। ਆ ਲੈ ਲੈ।
ਖਬਰਾਂ ਵਾਲੇ ਬਲੌਗ ਦੇ ਵਿੱਚ ਅੱਜ ਤੁਸੀਂ ਦੇਖਿਆ ਕਿ ਕਿਵੇਂ ਗੁਰਪੁਰਬ ਦੇ ਮੌਕੇ ਸੰਗਤਾਂ ਹੁੰਮ ਹੁਮਾ ਕੇ ਅੱਜ ਕਾਫੀ ਉਤਸ਼ਾਹ ਦੇ ਨਾਲ ਗੁਰਦੁਆਰਾ ਤਲਨ ਸਾਹਿਬ ਮੱਥਾ ਟੇਕਣ ਆਈਆਂ ਸੀ ਤੇ ਉਹਨਾਂ ਨੇ ਮੱਥਾ ਟੇਕਿਆ ਤੇ ਨਾਲ ਦੇ ਨਾਲ ਲੰਗਰ ਵੀ ਛਕਿਆ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਬਲੌਗ ਜ਼ਰੂਰ ਪਸੰਦ ਆਇਆ ਹੋਵੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।